ਹਾਂਜੀ ਕਿਸਾਨ ਭਰਾਵੋ, ਸਵਾਗਤ ਆ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਕਈ ਸੰਦ, ਟਰੈਕਟਰ, ਟਰਾਲੀਆਂ, ਕਾਰਾਂ ਸੇਲ ਵਾਸਤੇ ਲੈ ਕੇ ਆਏ ਆ। ਵੀਡੀਓ ਨੂੰ ਸਾਰੀ ਨੂੰ ਦੇਖ ਲਿਓ। ਪਹਿਲਾਂ ਜੀ 6049 ਪ੍ਰੀਤ ਟਰੈਕਟਰ ਆ, 12 ਮਾਡਲ ਆ, ਪੰਜਾਬ ਨੰਬਰ ਆ, ਪਾਵਰ ਸਟੀਅਰਿੰਗ ਆ। ਸਾਰਾ ਕੰਮ ਟਰੈਕਟਰ ਦਾ ਹੋਇਆ, ਵਾਹ ਕੇ ਚਲਾ ਕੇ 2 ਦਿਨ ਚੈੱਕ ਕਰਕੇ ਖਰੀਦ ਸਕਦੇ ਹੋ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ ਦੇ ਵਿੱਚ। ਰੇਟ 3,10,000 ਰੁਪਿਆ। ਫੋਨ ਨੰਬਰ ਆ ਜੀ 9417148607। ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਬਹੁਤ ਹੀ ਚੰਗਾ ਟਰੈਕਟਰ ਆ। ਅੱਗੇ ਜੀ ਵੀਰਾਂ ਦੀ ਝੋਨਾ ਬੀਜਣ ਵਾਲੀ ਮਸ਼ੀਨ ਵਿਕਾਊ ਆ ਜੀ, ਰੇਟ 50,000 ਰੁਪਿਆ, ਪਿੰਡ ਮੜਾਕ, ਜ਼ਿਲ੍ਹਾ ਫਰੀਦਕੋਟ ਦੇ ਵਿੱਚ। 9501677983 ਤੇ ਫੋਨ ਕਰਕੇ ਤੁਸੀਂ ਇਹ ਮਸ਼ੀਨ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਆ। ਤੇ ਵੀਡੀਓ ਨੂੰ ਅਖੀਰ ਤੱਕ ਦੇਖ ਲਿਆ ਕਰੋ। ਆਪਣੀ ਵੀਡੀਓ ਦੇ ਵਿੱਚ ਕਈ ਕਈ ਸੰਦ ਸੇਲ ਵਾਸਤੇ ਹੁੰਦੇ ਆ। ਸੀਜ਼ਨ ਕਰਕੇ ਭਰਾਵੋ ਆਪਾਂ ਕੋਈ ਵੀਡੀਓ ਨਹੀਂ ਪਾਈ ਸੀ, ਹੁਣ ਆਪਾਂ ਲਗਾਤਾਰ ਵੀਡੀਓ ਪਾਉਂਦੇ ਰਵਾਂਗੇ। ਤੁਸੀਂ ਸਾਡੇ ਨੰਬਰ ਤੇ ਵੀਡੀਓ ਫੋਟੋ ਭੇਜ ਸਕਦੇ ਹੋ ਸਾਰੀ ਜਾਣਕਾਰੀ ਲਿਖ ਕੇ। YouTube channel ਆਪਣਾ ਫੋਲੋ ਕਰ ਲਓ ਜੀ। ਅੱਗੇ ਗੱਲ ਕਰਦੇ ਹਾਂ ਜੀ, ਸਵਿਫਟ ਕਾਰ ਵਿਕਾਊ ਹੈ ਜੀ, 8 ਮਾਡਲ। ਇਹ ਗੱਡੀ 8 ਮਾਡਲ ਆ ਜੀ, ਸਾਰਾ ਕੰਮ ਹੋਇਆ ਵਾ, ਸਰਵਿਸ ਹੋਈ ਵੀ ਆ, 28 ਤੱਕ ਪਾਸ ਕਰਵਾਈ ਹੋਈ ਹੈ ਗੱਡੀ। 1 ਸਾਲ ਦਾ ਬੀਮਾ ਵੀ ਹੋਇਆ, ਪ੍ਰਦੂਸ਼ਣ ਵੀ ਹੋਇਆ ਜੀ। ਸਾਰੇ ਸੀਸੇ ਨਾਲ ਦੇ ਆ, ਫਰੰਟ ਸੀਸਾ ਵੀ ਹਜੇ ਨਾਲ ਦਾ ਭਰਾਵੋ ਗੱਡੀ ਦਾ। ਬਹੁਤ ਹੀ ਸੋਹਣੀ ਤੇ ਸਾਫ਼ ਗੱਡੀ ਹੈ, ਘਰੇ ਰੱਖੀ ਹੋਈ ਗੱਡੀ ਹੈ ਜੀ, ਮਾਲਕ ਦੇ ਨਾਮ ਆ, ਨਾਮ ਕਰਵਾ ਕੇ ਹੀ ਗੱਡੀ ਵੇਚਣਗੇ। ਰੇਟ 1,85,000 ਰੁਪਿਆ, 1 ਸਾਲ ਦਾ ਬੀਮਾ ਜੀ। 9417148607 ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਪਿੰਡ ਮੱਲਣ ਕੋਠੇ ਅਮਨਗੜ੍ਹ, ਜ਼ਿਲ੍ਹਾ ਮੁਕਤਸਰ ਦੇ ਵਿੱਚ ਇਹ ਗੱਡੀ ਵਿਕਾਊ ਹੈ ਜੀ, ਸਵਿਫਟ VDI। ਅੱਗੇ ਜੀ ਫਾਰਮਟਰੈਕ 60 ਟਰੈਕਟਰ ਆ ਜੀ, 7 ਮਾਡਲ, ਡਬਲ ਕਲੱਚ, ਰੇਟ 2,25,000 ਰੁਪਿਆ, ਏਰੀਆ ਡੱਬਵਾਲੀ, ਸਿਰਫ 2.25 ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਸਾਰਾ ਕੰਮ ਇੰਜਨ ਗੇਅਰ ਦਾ ਕਰਵਾਇਆ ਹੋਇਆ ਜੀ, ਅਗਲੇ ਟਾਇਰ ਨਵੇਂ ਆ, ਪਿਛਲੇ ਟਾਇਰ ਅੱਧੇ ਆ। ਡਬਲ ਕਲੱਚ ਆ। 70565 64884, 70565 64884 ਤੇ ਫੋਨ ਕਰਕੇ ਫਾਰਮਟਰੈਕ 60 ਟਰੈਕਟਰ ਤੁਸੀਂ ਖਰੀਦ ਸਕਦੇ ਹੋ ਜੀ। ਹਰਿਆਣੇ ਦੇ ਵਿੱਚ ਖੜਾ ਟਰੈਕਟਰ, ਡੱਬਵਾਲੀ ਮੱਟ ਦਾਦੂ ਪਿੰਡ ਹੈ ਜੀ, ਹਰਿਆਣਾ ਨੰਬਰ ਟਰੈਕਟਰ ਹੈ, ਡਬਲ ਕਲੱਚ ਹੈ, ਕਲੱਚ ਪਲੇਟ ਵੀ ਨਵੀਂ ਪਾਈ ਹੋਈ ਹੈ ਵੀਰਾਂ ਦੀ। ਅੱਗੇ ਜੀ ਜੌਂਡੀਅਰ ਟਰੈਕਟਰ ਆ, 18 ਮਾਡਲ, ਰੇਟ 6,10,000 ਰੁਪਿਆ, ਪੰਜਾਬ ਨੰਬਰ ਆ ਜੀ, ਪਹਿਲੇ ਨਾਮ ਆ ਟਰੈਕਟਰ, ਪਿੰਡ ਅਬਲੂ। 9877001172 ਤੇ ਫੋਨ ਕਰਕੇ ਤੁਸੀਂ ਇਹ ਟਰੈਕਟਰ 5210 ਜੌਂਡੀਅਰ ਖਰੀਦ ਸਕਦੇ ਹੋ। ਬਹੁਤ ਹੀ ਸੋਹਣਾ ਤੇ ਨਵਾਂ ਟਰੈਕਟਰ ਆ ਜੀ, ਬਹੁਤ ਹੀ ਘੱਟ ਚੱਲਿਆ ਹੋਇਆ। ਕੰਡੀਸ਼ਨ ਦੇਖ ਸਕਦੇ ਹੋ ਜੀ, ਟਾਇਰ ਟੂਰ ਨਾਲ ਦੇ ਆ, ਵਧੀਆ ਪਏ ਆ ਜੀ।
ਰੇਟ 6,10,000 ਰੁਪਇਆ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਹੋ ਜੂਗਾ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ, ਮਾਲਕ ਵੀਰਾਂ ਦੀ ਡਿਮਾਂਡ ਰੱਖੀ ਹੁੰਦੀ ਹੈ। ਇੱਕ ਵਾਰੀ ਫੋਨ ਕਰਕੇ ਜਾਣਕਾਰੀ ਜ਼ਰੂਰ ਲੈ ਲਿਆ ਕਰੋ। ਅੱਗੇ ਜੀ 2 ਵਿਸਵੇ ਜਗ੍ਹਾ ਵਿਕਾਊ ਆ, ਮੌੜ ਮੰਡੀ ਕੋਲੇ ਪਿੰਡ ਆ ਵੀਰਾਂ ਦਾ, ਜ਼ਿਲ੍ਹਾ ਮਾਨਸਾ। 82642 51800, 82642 51800, ਇਸ ਨੰਬਰ ਤੇ ਫੋਨ ਕਰਕੇ ਤੁਸੀਂ 2 ਵਿਸਵੇ ਜਗ੍ਹਾ ਦੇ ਰੇਟ ਬਾਰੇ ਜਾਣਕਾਰੀ ਲੈ ਸਕਦੇ ਹੋ। ਕਿਹੜਾ ਪਿੰਡ ਆ ਜੀ? ਵੀਰਾਂ ਨੇ ਪਿੰਡ ਮੌੜ ਮੰਡੀ ਦੇ ਕੋਲੇ ਦੱਸਿਆਗਾ, ਜ਼ਿਲ੍ਹਾ ਮਾਨਸਾ ਦੇ ਵਿੱਚ। ਜੇ ਕਿਸੇ ਵੀਰ ਭਰਾ ਨੇ ਜਗ੍ਹਾ ਖਰੀਦਣੀ ਹੋਵੇ ਤਾਂ ਫੋਨ ਕਰ ਸਕਦੇ ਹੋ ਜੀ। ਅੱਗੇ ਦਾਤੀ ਪੱਠਿਆਂ ਵਾਲੀ ਤੇ ਟੋਕਾ ਜੀ, ਤਿੰਨ ਟੋਕੀਆਂ ਵਾਲਾ, ਅਚਾਰ ਪਾਉਣ ਵਾਲਾ, ਇਹ ਦੋਵੇਂ ਚੀਜ਼ਾਂ ਵੀਰਾਂ ਦੀਆਂ ਵਿਕਾਊ ਆ। ਦਾਤੀ ਦਾ ਰੇਟ 15,000 ਆ ਜੀ, ਟੋਕੇ ਦਾ ਰੇਟ 60,000 ਰੁਪਿਆ। ਦੇਖ ਸਕਦੇ ਹੋ ਤੁਸੀਂ, ਏਰੀਆ ਮੋਗਾ ਦੇ ਵਿੱਚ। 9814416257, 9814416257, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ, ਰੇਟ ਬਾਰੇ ਪੁੱਛ ਸਕਦੇ ਹੋ। ਮਾਲਕ ਵੀਰਾਂ ਦੀ ਡਿਮਾਂਡ 60,000 ਰੁਪਿਆ ਤੇ 15,000 ਰੁਪਿਆ ਜੀ, ਮੌਕੇ ਤੇ ਪੂਰਾ ਲੈਸ ਕੀਤਾ ਜਾਊਗਾ। ਅੱਗੇ ਜੀ 16 ਫੁੱਟੀ ਟਰਾਲੀ ਆ, 7 ਫੁੱਟੀ ਚੌੜਾਈ ਇਹਦੀ, ਰੇਟ 3,15,000 ਰੁਪਿਆ। ਏਰੀਆ ਅੰਮ੍ਰਿਤਸਰ ਸਾਹਿਬ, ਰਾਣਾ ਮਿੱਲ ਦੇ ਵਿੱਚ ਇਹ ਟਰਾਲੀ ਵਿਕਾਊ ਆ ਜੀ। 98782 99783, ਇਸ ਨੰਬਰ ਤੇ ਫੋਨ ਕਰਕੇ ਤੁਸੀਂ 16 ਫੁੱਟੀ ਟਰਾਲੀ ਬਾਰੇ ਜਾਣਕਾਰੀ ਹੋਰ ਲੈ ਸਕਦੇ ਹੋ। ਜੈਕ ਵਾਲੀ ਵਧੀਆ ਟਰਾਲੀ ਹੈ ਜੀ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ। ਅੱਗੇ ਜੀ ਫਾਰਮਟਰੈਕ 45 ਮਾਡਲ 9, ਫਿਲੌਰ ਏਰੀਏ ਦੇ ਵਿੱਚ, 21-2200 ਘੰਟੇ ਚੱਲਿਆ ਹੋਇਆ, ਘਰ ਦੀ ਵਾਹੀ ਤੇ ਚੱਲਿਆ ਹੋਇਆ ਟਰੈਕਟਰ ਆ ਜੀ। ਰੇਟ 2,68,000 ਰੁਪਏ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। 94178 64874 ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਪੰਜਾਬ ਨੰਬਰ ਟਰੈਕਟਰ ਆ, ਬਹੁਤ ਹੀ ਸੋਹਣਾ, ਬਹੁਤ ਹੀ ਘੱਟ ਚੱਲਿਆ ਹੋਇਆ, ਘਰੇ ਰੱਖਿਆ ਹੋਇਆ ਟਰੈਕਟਰ ਹੈ ਜੀ। ਟਰੈਕਟਰ ਤੁਸੀਂ 2 ਦਿਨ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਸਵਰਾਜ 855 ਟਰੈਕਟਰ ਆ, 16 ਮਾਡਲ, 16 ਮਾਡਲ ਹੈ, ਭਦੌੜ ਏਰੀਏ ਦੇ ਵਿੱਚ ਵਿਕਾਊ ਹੈ ਜੀ। ਪੰਜਾਬ ਨੰਬਰ ਹੈ, ਸਿਰਫ 2200 ਘੰਟੇ ਚੱਲਿਆ ਹੋਇਆ ਜੀ। 98157 68939, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। 2200 ਘੰਟੇ ਚੱਲਿਆ ਹੋਇਆ ਟਰੈਕਟਰ ਵੀਰਾਂ ਨੇ ਲਿਖ ਕੇ ਭੇਜਿਆ ਜੀ। ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ, ਬਹੁਤ ਹੀ ਸੋਹਣਾ ਤੇ ਸ਼ੌਕੀਨ ਟਰੈਕਟਰ ਆ। ਰੇਟ ਫੋਨ ਤੇ ਦੱਸਣਗੇ ਵੀਰ, ਫੋਨ ਤੇ ਗੱਲਬਾਤ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ।
ਅੱਗੇ ਜੀ ਗੱਲ ਕਰਦੇ ਆ, ਟਰਾਲੀ ਵੀਰਾਂ ਦੀ ਵਿਕਾਊ। 14 ਫੁੱਟੀ ਟਰਾਲੀ ਆ ਜੀ, 7 ਫੁੱਟ ਚੌੜਾਈ ਆ, ਜੈਕ ਵਾਲੀ ਟਰਾਲੀ ਆ ਜੀ, ਡਬਲ ਜੈਕ ਲੱਗਿਆ ਹੋਇਆ, ਡਬਲ ਟਾਇਰ ਲੱਗੇ ਹੋਏ ਆ। ਕੰਡੀਸ਼ਨ ਦੇਖ ਸਕਦੇ ਹੋ, ਬੈੱਡ ਲੱਗਿਆ ਹੋਇਆ ਜੀ। 83980 43799 ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਬਹੁਤ ਹੀ ਵਧੀਆ ਤੇ ਹੈਵੀ ਵਜਨ ਦੇ ਵਿੱਚ ਇਹ ਟਰਾਲੀ ਵੀਰਾਂ ਦੀ ਵਿਕਾਊ ਆ। ਰੇਟ ਫੋਨ ਤੇ ਦੱਸਣਗੇ, ਫੋਨ ਕਰਕੇ ਤੁਸੀਂ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਅੱਗੇ ਜੀ 11 ਫੁੱਟੀ ਟਰਾਲੀ ਆ, 6.5 ਚੌੜਾਈ ਆ, ਡਬਲ ਟਾਇਰਾਂ ਦੇ ਵਿੱਚ, ਏਰੀਆ ਮਾਨਸਾ, ਰੇਟ 1,25,000। 94788 20595 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਟਰਾਲੀ ਬਾਰੇ ਜਾਣਕਾਰੀ ਲੈ ਸਕਦੇ ਹੋ। ਜੈਕ ਵਾਲੀ ਟਰਾਲੀ ਆ, ਡਬਲ ਟਾਇਰ ਆ ਜੀ, ਕੰਡੀਸ਼ਨ ਦੇਖ ਸਕਦੇ ਹੋ, ਬੈੱਡ ਜਾਲੀ ਵਾਲਾ ਲੱਗਿਆ ਹੋਇਆ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ, ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਜੇ। ਆ ਫਾਰਮਟਰੈਕ 60 ਤੇ ਫਾਰਮਟਰੈਕ 45 ਟਰੈਕਟਰ ਆ ਜੀ ਇੱਕ, ਇਹ ਇੱਕੋ ਘਰੇ ਇੱਕੋ ਵੀਰ ਕੋਲੇ ਵਿਕਾਊ ਆ। ਫਾਰਮਟਰੈਕ 60 ਆ ਜੀ, 7 ਮਾਡਲ, ਡਬਲ ਕਲੱਚ ਤੇ ਹਰਿਆਣਾ ਨੰਬਰ। 70565 64884 ਤੇ ਫੋਨ ਕਰਕੇ ਤੁਸੀਂ ਇਸ ਟਰੈਕਟਰ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ ਜੀ। ਏਰੀਆ ਡੱਬਵਾਲੀ ਦੇ ਵਿੱਚ ਇਹ ਟਰੈਕਟਰ ਵਿਕਾਊ ਆ, ਪਿੰਡ ਮਟ ਦਾਦੂ, ਜ਼ਿਲ੍ਹਾ ਸਰਸਾ ਦੇ ਵਿੱਚ ਪੈਂਦਾ ਜੀ। ਕੰਡੀਸ਼ਨ ਦੇਖ ਸਕਦੇ ਹੋ, ਟਰੈਕਟਰ 2 ਦਿਨ ਵਾਹ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ। ਅੱਗੇ ਜੀ ਇੱਕ ਵੀਰਾਂ ਕੋਲੇ ਫਾਰਮਟਰੈਕ 45 ਆ। ਫਾਰਮਟਰੈਕ 45 8 ਮਾਡਲ ਹੈ ਜੀ, ਇਹ ਵੀ ਡਬਲ ਕਲੱਚ ਆ, ਅਗਲੇ ਟਾਇਰ ਚੰਗੇ ਆ ਜੀ, ਪਿਛਲੇ ਟਾਇਰ 40 45 ਪੈਸੇ ਆ। ਰੇਟ 2,30,000 ਰੁਪਿਆ। 70565 64884, 70565 64884 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਟਰੈਕਟਰ ਬਾਰੇ ਲੈ ਸਕਦੇ ਹੋ ਜੀ। ਰੇਟ ਕੋਈ ਵੀ ਪੱਕਾ ਰੇਟ ਨਹੀਂ ਹੁੰਦਾ ਜੀ ਕਿਸੇ ਵੀ ਮਸ਼ੀਨਰੀ ਦਾ, ਮਾਲਕ ਵੀਰਾਂ ਵੱਲੋਂ ਲਿਖ ਕੇ ਭੇਜੀ ਇੱਕ ਡਿਮਾਂਡ ਹੁੰਦੀ ਹੈ ਜੀ। ਰੇਟ ਦੇਖ ਕੇ ਨਾ ਭੱਜਿਆ ਕਰੋ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਲਾਸਟ ਤੱਕ ਵੀਡੀਓ ਸਾਰੀ ਦੇਖਿਆ ਕਰੋ ਤੇ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਆ ਕਰੋ, ਤਾਂ ਜੋ ਕਿਸੇ ਵੀਰ ਭਰਾ ਦਾ ਸੰਦ ਛੇਤੀ ਸੇਲ ਹੋ ਸਕੇ ਤੇ ਲੈਣ ਵਾਲੇ ਨੂੰ ਸੰਦ ਮਿਲ ਸਕੇ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਭਰਾਵੋ, ਧੰਨਵਾਦ ਜੀ।